ਇਹ ਸਾਡੇ ਸਾਰੇ ਸਾਥੀ ਆ ਜਿਹੜੇ ਲੈਂਡ ਮਾਰਗੇਜ ਬੈਂਕ, ਜਿਹਨੂੰ ਪੀਏਡੀਬੀ ਚ ਕਹਿੰਦੇ ਆ, ਉਹਦੇ ਮੁਲਾਜ਼ਮ ਨੇ। ਸਾਡੀ ਸਭ ਤੋਂ ਤੁਸੀਂ ਵੱਡੀ ਤਰਾਸਦੀ ਵੇਖੋ, ਇਹ ਪੰਜਾਬ ਨੂੰ ਆਪਾਂ ਕਹਿ ਰਹੇ ਹਾਂ ਇੱਥੇ ਗੋਰੇ ਨੌਕਰੀਆਂ ਕਰਨ ਆਉਣਗੇ। ਪਹਿਲਾਂ ਤਾਂ ਸਾਡੇ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦਾ ਹਾਲ ਦੇਖ ਲਓ ਵੀ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਆ। ਤੁਸੀਂ ਜਿਹੜੇ ਇੱਥੇ ਸਰਕਾਰੀ ਅਫੀਸ਼ੀਅਲ ਵੀ ਫਿਰਦੇ ਨੇ ਇੱਥੇ, ਇਹਨਾਂ ਨੂੰ ਸਭ ਨੂੰ ਛੇਵਾਂ ਪੇ ਕਮਿਸ਼ਨ ਲੱਗਿਆ, ਸਾਨੂੰ ਨਹੀਂ ਲੱਗਿਆ ਹਜੇ ਤੱਕ। ਸਾਡਾ ਅਦਾਰਾ ਇਹ ਕਿਸਾਨੀ ਨਾਲ ਜੁੜਿਆ ਅਦਾਰਾ, ਇਹ ਪੰਜਾਬ ਦੀ ਸਾਰੀ ਜਿਹੜੀ ਕਿਸਾਨੀ ਆ ਉਹਨੂੰ ਸਧਾਰਨ ਵਿਆਜ ਤੇ ਕਰਜ਼ਾ ਦਿੰਦਾ, ਜਿਹੜਾ ਕਿ ਪਿਛਲੇ 3-4 ਸਾਲ ਤੋਂ ਬੰਦ ਆ। ਅਸੀਂ ਕਿਸਾਨਾਂ ਦੀ ਲੜਾਈ ਵੀ ਲੜ ਰਹੇ ਹਾਂ, ਅਸੀਂ ਮੁਲਾਜ਼ਮਾਂ ਦੀ ਲੜਾਈ ਵੀ ਲੜ ਰਹੇ ਹਾਂ। ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨੂੰ ਮਿਲ ਲਏ, ਇਹਨਾਂ ਦੇ ਸਾਰੇ ਟੋਟਲ ਕੈਂਡੀਡੇਟਾਂ ਨੂੰ ਮਿਲ ਲਏ, ਅਸੀਂ ਮੰਗ ਪੱਤਰ ਦਿੱਤੇ, ਸਾਨੂੰ ਹਜੇ ਤੱਕ ਇਹਨਾਂ ਵੱਲੋਂ ਲਾਰੇ ਮਿਲ ਰਹੇ ਆ, ਜਵਾਬ ਕੋਈ ਨਹੀਂ ਸੋਲਿਡ ਮਿਲ ਰਿਹਾ। ਪੰਜਾਬ ਦੇ ਜਿਹੜੇ ਕਿਸਾਨ ਆ, ਜਿਹੜੇ ਪਹਿਲੇ ਹੀ ਇੱਕ ਬਹੁਤ ਮਾੜੇ ਇੱਕ ਚੱਕਰ 'ਚ ਪੈ ਚੁੱਕੇ ਆ, ਜਿਹੜਾ ਉਹਨਾਂ ਤੋਂ ਕਰਜ਼ਾ ਨਹੀਂ ਲਾਹਿਆ ਜਾ ਰਿਹਾ, ਲਿਮਟਾਂ ਨਹੀਂ ਭਰੀਆਂ ਜਾ ਰਹੀਆਂ। ਅਸੀਂ ਸਧਾਰਨ ਵਿਆਜ ਤੇ ਕਰਜ਼ਾ ਦਿੰਦੇ ਹਾਂ, ਅਸੀਂ ਕਹਿੰਦੇ ਸਾਡੇ ਜਿਹੜੇ ਕਰਜ਼ੇ ਉਹ ਸ਼ੁਰੂ ਕੀਤੇ ਜਾਣ ਤਾਂ ਕਿ ਉਹ ਜਿਹੜੇ ਕਿਸਾਨੀ ਆ ਉਹ ਬਚ ਸਕੇ। ਅਸੀਂ ਨਹੀਂ ਕਹਿੰਦੇ ਕੱਲੀ ਸਰਕਾਰ ਜ਼ਿੰਮੇਵਾਰ ਆ, ਸਾਡੇ ਵੀ ਵਿੱਚ ਇੱਕ ਦੋ ਮਾੜੇ ਅਨਸਰ ਬੈਠੇ ਨੇ ਜੋ ਸਾਡੀ ਅਫਸਰਸ਼ਾਹੀ 'ਚ ਆ, ਉਹਨਾਂ ਨੂੰ ਕਿਉਂ ਨਹੀਂ ਖਿੱਚਿਆ ਜਾ ਰਿਹਾ?
ਮੰਨਦੇ ਆ ਯਾਨੀ ਕਿ ਦਾਲ ਚ ਕਾਲਾ ਹੈ?
ਬਿਲਕੁਲ ਦਾਲ ਚ ਕਾਲਾ ਜੀ। ਅਸੀਂ ਵਾਰ-ਵਾਰ ਸਰਕਾਰ ਨੂੰ ਪਹਿਲਾਂ ਵੀ ਅਪੀਲ ਕਰਦੇ ਰਹੇ ਹਾਂ ਵੀ ਸਰਕਾਰ ਉਨੀ ਮਾੜੀ ਨਹੀਂ ਹੈਗੀ ਜਿੰਨੀ ਉਹਨੂੰ ਅਫਸਰਸ਼ਾਹੀ ਖਰਾਬ ਕਰ ਰਹੀ ਆ।
ਸੁੱਤੀ ਹੋਈ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ। ਮੁਲਾਜ਼ਮਾਂ ਦੇ ਹੱਕਾਂ ਨੂੰ ਜਿਹੜਾ ਹੈ ਕਿ ਡਾਕਾ ਵੱਜ ਰਿਹਾ ਆ। ਸਾਰੇ ਅਦਾਰਿਆਂ ਦੇ ਵਿੱਚ ਪੇ ਕਮਿਸ਼ਨ ਜਿਹੜਾ ਲਾਗੂ ਹੋ ਚੁੱਕਾ ਆ। ਕਿਸਾਨੀ ਕਰਜ਼ੇ ਜਿਹੜੇ 4 ਸਾਲ ਤੋਂ ਬੰਦ ਨੇ, ਉਹਨੂੰ ਚਾਲੂ ਕਰਾਇਆ ਜਾਵੇ।
ਇੱਕ ਪਾਸੇ ਲੋਕ ਸਭਾ ਚੋਣਾਂ ਦੀ ਜਿਹੜਾ ਕੰਮ ਜਿਹੜਾ ਬਿਲਕੁਲ ਪੀਕ ਤੇ ਹੈ, ਚੋਣ ਪ੍ਰਚਾਰ ਲਗਾਤਾਰ ਜਾਰੀ ਹੈ, ਦੂਜੇ ਪਾਸੇ ਲਗਾਤਾਰ ਧਰਨੇ ਮੁਜ਼ਾਹਰੇ ਜਿਹੜੇ ਚੱਲ ਰਹੇ ਨੇ। ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਅੱਜ ਲੈਂਡ ਮਾਰਗੇਜ ਬੈਂਕ ਦੇ ਜਿਹੜੇ ਕਰਮਚਾਰੀ ਹੈ ਇੱਥੇ ਪਹੁੰਚੇ ਆ। ਤੁਹਾਨੂੰ ਦੱਸ ਦਿੰਦੇ ਕਿ ਪੰਜਾਬ ਦਾ ਪਹਿਲਾ ਧਰਨਾ ਜਿਹੜਾ ਫਰੀਦਕੋਟ ਦੇ ਵਿੱਚ ਇਹਨਾਂ ਨੇ ਸ਼ੁਰੂ ਕੀਤਾ ਹੈ, ਕਿਉਂਕਿ ਇਹਨਾਂ ਦਾ ਇਹ ਮੰਨਣਾ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਜਿਹੜੇ ਉਹਨਾਂ ਦਾ ਜਿਹੜਾ ਨਿੱਜੀ ਸਾਥੀ ਹੈ ਉਹ ਇੱਥੋਂ ਲੋਕ ਸਭਾ ਦੀ ਚੋਣ ਲੜ ਰਿਹਾ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਫਰੀਦਕੋਟ ਤੋਂ ਪਹਿਲਾ ਧਰਨਾ ਸ਼ੁਰੂ ਕਰਨ ਜਾ ਰਹੇ ਹੈ। ਤਾਂ ਇਹਨਾਂ ਦਾ ਇਹ ਮੰਨਣਾ ਹੈ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਹੈ ਉਹਨਾਂ ਦਾ ਨਿੱਜੀ ਸਾਥੀ ਹੈ ਜਿਹੜਾ ਉਹ ਫਰੀਦਕੋਟ ਤੋਂ ਚੋਣ ਲੜ ਰਿਹਾ ਹੈ, ਤਾਂ ਇਸ ਕਰਕੇ ਅੱਜ ਇਹਨਾਂ ਵੱਲੋਂ ਅੱਜ ਫਰੀਦਕੋਟ ਦੇ ਵਿੱਚੋਂ ਧਰਨੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸਿਰਫ ਤੇ ਸਿਰਫ ਇਹਨਾਂ ਦਾ ਮੰਨਣਾ ਹੈ ਕਿ ਹਜੇ ਸ਼ੁਰੂਆਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇਹਨਾਂ ਨੂੰ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਵੀ ਜਿਹੜਾ ਇਹਨਾਂ ਉਮੀਦਵਾਰਾਂ ਦਾ ਜਿਹੜਾ ਵਿਰੋਧ ਕਰਨਾ ਪਵੇ। ਤਾਂ ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰਦੇ ਆ। ਹਰ ਜਿਹੜਾ ਵਿਅਕਤੀ ਕੋਲੇ, ਜਿੰਨੇ ਮੁਲਾਜ਼ਮ ਨੇ, ਭਲਾ ਮਹਿਲਾਵਾਂ ਨੇ, ਸਾਰਿਆਂ ਕੋਲੇ ਜਿਹੜੀਆਂ ਕਾਲੀਆਂ ਝੰਡੀਆਂ ਫੜੀਆਂ ਨੇ, ਤਾਂ ਜਿਹੜੇ ਉਹਨਾਂ ਕੋਲੇ ਥਾਲ ਖੜਕਾ ਕੇ ਜਿਹੜਾ ਆਪਦਾ ਕੰਮ ਕਰ ਰਹੇ ਹੈ, ਤਾਂ ਨਾਅਰੇਬਾਜ਼ੀ ਕਰ ਰਹੇ ਹੈ। ਤਾਂ ਗੱਲਬਾਤ ਸਾਰੀ ਇਹਨਾਂ ਦੇ ਨਾਲ ਸਾਂਝੀ ਕਰਾਂਗੇ, ਆਖਰ ਜਾਣਾਂਗੇ ਕਿ ਕੀ ਲੋੜ ਪੈ ਗਈ ਉਹਨਾਂ ਨੂੰ, ਕਿਉਂ ਜਿਹੜਾ ਇੱਕ ਪਾਸੇ ਚੋਣਾਂ ਦਾ ਪ੍ਰਚਾਰ ਚੱਲ ਰਿਹਾ ਪੀਕ ਤੇ ਹੈ, ਦੂਜੇ ਪਾਸੇ ਇਹਨਾਂ ਨੂੰ ਇਹ ਧਰਨੇ ਮੁਜ਼ਾਹਰੇ ਜਿਹੜੀ ਰੋਸ ਪ੍ਰਦਰਸ਼ਨ ਅੱਜ ਫਰੀਦਕੋਟ ਤੋਂ ਕਰਨ ਦੀ ਪੈਗੀ। ਸਰ, ਕੀ ਨਾਮ ਆ ਔਰ ਕਾਰਨ ਕੀ ਆ ਅੱਜ ਜਿਹੜਾ ਫਰੀਦਕੋਟ ਤੋਂ ਧਰਨੇ ਮੁਜ਼ਾਹਰੇ ਸ਼ੁਰੂ ਕਰਨੇ ਪੈ ਗਏ ਆ, ਕਿਉਂਕਿ ਇੱਕ ਪਾਸੇ ਚੋਣਾਂ ਪ੍ਰਚਾਰ ਜਿਹੜਾ ਲਗਾਤਾਰ ਪੀਕ ਤੇ ਚੱਲ ਰਿਹਾ?
ਬਾਈ ਜੀ, ਮੇਰਾ ਨਾਮ ਜਸਵੀਰ ਸਿੰਘ ਗਿੱਲ ਆ ਤੇ ਮੈਂ ਸਾਡੀ ਲੈਂਡ ਮਾਰਗੇਜ ਕਰਮਚਾਰੀ ਯੂਨੀਅਨ ਪੰਜਾਬ ਦਾ ਸੂਬਾ ਪ੍ਰਧਾਨ ਆ। ਇਹ ਸਾਡੇ ਸਾਰੇ ਸਾਥੀ ਆ ਜਿਹੜੇ ਲੈਂਡ ਮਾਰਗੇਜ ਬੈਂਕ, ਜਿਹਨੂੰ PADB ਕਹਿੰਦੇ ਆ, ਉਹਦੇ ਮੁਲਾਜ਼ਮ ਨੇ। ਸਾਡੀ ਸਭ ਤੋਂ ਤੁਸੀਂ ਵੱਡੀ ਤਰਾਸਦੀ ਵੇਖੋ, ਇਹ ਪੰਜਾਬ ਨੂੰ ਆਪਾਂ ਕਹਿ ਰਹੇ ਆ ਇੱਥੇ ਗੋਰੇ ਨੌਕਰੀਆਂ ਕਰਨ ਆਉਣਗੇ। ਪਹਿਲਾਂ ਤਾਂ ਸਾਡੇ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦਾ ਹਾਲ ਦੇਖ ਲਓ ਵੀ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਆ। ਤੁਸੀਂ ਜਿਹੜੇ ਇੱਥੇ ਸਰਕਾਰੀ ਅਫੀਸ਼ੀਅਲ ਵੀ ਫਿਰਦੇ ਨੇ ਇੱਥੇ, ਇਹਨਾਂ ਨੂੰ ਸਭ ਨੂੰ ਛੇਵਾਂ ਪੇ ਕਮਿਸ਼ਨ ਲੱਗਿਆ, ਸਾਨੂੰ ਨਹੀਂ ਲੱਗਿਆ ਹਜੇ ਤੱਕ। ਘਾਟ ਕੋਈ ਨਹੀਂ, ਬਹਾਨਾ ਕੋਈ ਨਹੀਂ, ਕਰਦੇ ਆ ਕਰਾਉਣੇ ਲਾਈ ਜਾਂਦੇ ਆ। ਦੋ ਵੱਡੀਆਂ ਚੀਜ਼ਾਂ ਨੇ। ਇੱਕ ਤਾਂ ਜਿਹੜਾ ਸਾਡਾ ਅਦਾਰਾ, ਇਹ ਕਿਸਾਨੀ ਨਾਲ ਜੁੜਿਆ ਅਦਾਰਾ, ਇਹ ਪੰਜਾਬ ਦੀ ਸਾਰੀ ਜਿਹੜੀ ਕਿਸਾਨੀ ਆ ਉਹਨੂੰ ਸਧਾਰਨ ਵਿਆਜ ਤੇ ਕਰਜ਼ਾ ਦਿੰਦਾ, ਜਿਹੜਾ ਕਿ ਪਿਛਲੇ 3-4 ਸਾਲ ਤੋਂ ਬੰਦ ਆ। ਅਸੀਂ ਕਿਸਾਨਾਂ ਦੀ ਲੜਾਈ ਵੀ ਲੜ ਰਹੇ ਹਾਂ, ਅਸੀਂ ਮੁਲਾਜ਼ਮਾਂ ਦੀ ਲੜਾਈ ਵੀ ਲੜ ਰਹੇ ਹਾਂ। ਸਾਨੂੰ ਹਜੇ ਤੱਕ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨੂੰ ਮਿਲ ਲਏ, ਇਹਨਾਂ ਦੇ ਸਾਰੇ ਟੋਟਲ ਕੈਂਡੀਡੇਟਾਂ ਨੂੰ ਮਿਲ ਲਏ, ਅਸੀਂ ਮੰਗ ਪੱਤਰ ਦਿੱਤੇ, ਸਾਨੂੰ ਹਜੇ ਤੱਕ ਇਹਨਾਂ ਵੱਲੋਂ ਲਾਰੇ ਮਿਲ ਰਹੇ ਆ, ਜਵਾਬ ਕੋਈ ਨਹੀਂ ਸੋਲਿਡ ਮਿਲ ਰਿਹਾ। ਨਾ ਤਾਂ ਸਾਡੇ ਪੇ ਕਮਿਸ਼ਨ ਨੂੰ ਲਾਗੂ ਕੀਤਾ ਜਾ ਰਿਹਾ। ਦੂਜੀ ਵੱਡੀ ਮੰਗ ਅਸੀਂ ਕਹਿ ਰਹੇ ਹਾਂ, ਕਿਸਾਨੀ ਕਰਜ਼ੇ ਸ਼ੁਰੂ ਕੀਤੇ ਜਾਣ। ਕਿਸਾਨੀ ਕਰਜ਼ੇ ਨਾਲ ਦੋਨੇ ਪਾਸੇ ਫਾਇਦਾ। ਇੱਕ ਤਾਂ ਪੰਜਾਬ ਦੇ ਜਿਹੜੇ ਕਿਸਾਨ ਆ, ਜਿਹੜੇ ਪਹਿਲੇ ਹੀ ਇੱਕ ਬਹੁਤ ਮਾੜੇ ਇੱਕੋ ਚੱਕਰ 'ਚ ਪੈ ਚੁੱਕੇ ਆ, ਜਿਹੜਾ ਉਹਨਾਂ ਤੋਂ ਕਰਜ਼ਾ ਨਹੀਂ ਲਾਹਿਆ ਜਾ ਰਿਹਾ, ਲਿਮਟਾਂ ਨਹੀਂ ਭਰੀਆਂ ਜਾ ਰਹੀਆਂ। ਅਸੀਂ ਸਧਾਰਨ ਵਿਆਜ ਤੇ ਕਰਜ਼ਾ ਦਿੰਦੇ ਹਾਂ, ਅਸੀਂ ਕਹਿੰਦੇ ਸਾਡੇ ਜਿਹੜੇ ਕਰਜ਼ੇ ਉਹ ਸ਼ੁਰੂ ਕੀਤੇ ਜਾਣ ਤਾਂ ਕਿ ਉਹ ਜਿਹੜੇ ਕਿਸਾਨੀ ਆ ਉਹ ਬਚ ਸਕੇ। ਦੂਜੀ ਗੱਲ, ਜਿਹੜੇ ਮੁਲਾਜ਼ਮ ਆ, ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ। ਅਸੀਂ ਕੋਵਿਡ ਦੇ ਟਾਈਮ ਵੀ ਨਹੀਂ ਘਰੇ ਟਿਕੇ, ਅਸੀਂ ਉਦੋਂ ਵੀ ਰਿਕਵਰੀਆਂ ਤੇ ਫੀਲਡ ਜਾਂਦੇ ਰਹੇ, ਪਿੰਡਾਂ ਜਾਂਦੇ ਰਹੇ ਹਾਂ। ਸਾਨੂੰ ਸਾਡਾ ਪੇ ਕਮਿਸ਼ਨ, ਸਾਡੀ ਤਨਖਾਹ ਦਾ ਵਾਧਾ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਸਾਡੇ ਦੋ ਵੱਡੇ ਸਵਾਲ ਨੇ। ਤੇ ਸਭ ਤੋਂ ਵੱਡਾ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜਾ ਤੁਹਾਡਾ ਇੱਕ ਮਾਧਿਅਮ ਆ, ਬਹੁਤ ਚੰਗਾ ਮਾਧਿਅਮ ਆ, ਇਹਦੇ ਰਾਹੀਂ ਅਸੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਜਿਹੜੇ ਕਰਜ਼ੇ ਬੰਦ ਨੇ, ਅਸੀਂ ਨਹੀਂ ਕਹਿੰਦੇ ਕੱਲੀ ਸਰਕਾਰ ਜ਼ਿੰਮੇਵਾਰ ਆ, ਸਾਡੇ ਵੀ ਵਿੱਚ ਇੱਕ ਦੋ ਮਾੜੇ ਅਨਸਰ ਬੈਠੇ ਨੇ ਜੋ ਸਾਡੀ ਅਫਸਰਸ਼ਾਹੀ 'ਚ ਆ, ਉਹਨਾਂ ਨੂੰ ਕਿਉਂ ਨਹੀਂ ਖਿੱਚਿਆ ਜਾ ਰਿਹਾ? ਉਹ ਸੀਟਾਂ ਤੇ ਬਹਿ ਕੇ ਤਨਖਾਹਾਂ ਲੈਣਾ ਜਾਣਦੇ, ਡੇਢ ਡੇਢ ਲੱਖ ਤਨਖਾਹ ਲੈ ਲਈ ਤੇ ਕੰਮ ਇੱਕ ਨਹੀਂ ਕਰਨਾ, ਜਾਂ ਉਹ ਰੋਹ ਮਾਰਨਾ ਜਾਣ।
ਮੰਨਦੇ ਆ ਜਾਣੀ ਕਿ ਦਾਲ ਚ ਕਾਲਾ?
ਬਿਲਕੁਲ ਦਾਲ ਚ ਕਾਲਾ ਜੀ। ਅਸੀਂ ਵਾਰ-ਵਾਰ ਸਰਕਾਰ ਨੂੰ ਪਹਿਲਾਂ ਵੀ ਅਪੀਲ ਕਰਦੇ ਰਹੇ ਹਾਂ ਵੀ ਸਰਕਾਰ ਉਨੀ ਮਾੜੀ ਨਹੀਂ ਹੈਗੀ ਜਿੰਨੀ ਉਹਨੂੰ ਅਫਸਰਸ਼ਾਹੀ ਖਰਾਬ ਕਰ ਰਹੀ ਆ। ਉੱਪਰਲੀ ਅਫਸਰਸ਼ਾਹੀ ਸਰਕਾਰ ਨੂੰ ਪਹਿਲਾਂ ਪਤਾ ਸੀ, ਆਪਦੇ ਮਹਿਕਮੇ ਦੀ ਅਫਸਰਸ਼ਾਹੀ ਨੂੰ ਵੀ ਕਹਿੰਦੇ ਆ ਵੀ ਉਹਨੂੰ ਵੀ ਕਟਘਰੇ 'ਚ ਲਿਆਂਦਾ ਜਾਵੇ, ਉਹਨਾਂ ਤੋਂ ਵੀ ਪੁੱਛਿਆ ਜਾਵੇ ਤੁਹਾਡੀਆਂ ਸੀਟਾਂ ਦਾ ਕੰਮ ਕੀ ਆ, ਤੁਸੀਂ ਪਿਛਲੇ 4 ਸਾਲਾਂ ਤੁਸੀਂ ਕਰਜ਼ਾ ਵੰਡ ਬੰਦ ਕਰ ਰੱਖੀ ਆ ਸਾਡੀ।
ਨਹੀਂ ਤਾਂ ਤੁਸੀਂ ਉਹਨਾਂ ਅਫਸਰਾਂ ਨੂੰ ਘੇਰਿਆ, ਉਹਨਾਂ ਦੇ ਬਾਰ ਦੇ ਵਿੱਚ, ਉਹਨਾਂ ਦੇ ਦਫ਼ਤਰਾਂ ਦੇ ਮੂਹਰੇ ਲਾਏ ਧਰਨੇ ਕਿਤੇ?
ਅਸੀਂ ਹਾਂ ਬਿਲਕੁਲ, ਅਸੀਂ ਉਹਨਾਂ ਦੇ ਧਰਨੇ ਵੀ ਲਾ ਲਏ, ਉਹਨਾਂ ਦੀ ਮੁਰਦਾਬਾਦ ਵੀ ਕਰਤੀ, ਪਰ ਉਹ ਇੰਨੇ ਕੁ ਬੇਸ਼ਰਮ ਹੋ ਚੁੱਕੇ ਨੇ ਜੀ, ਉਹ ਕੰਮ ਕਰਕੇ ਰਾਜੀ ਨਹੀਂ। ਤੁਸੀਂ ਵੱਡੀ ਗੱਲ ਤੁਹਾਨੂੰ ਦੱਸਿਆ, ਅਸੀਂ ਉਹਨਾਂ ਨੂੰ ਵਾਰ-ਵਾਰ ਕਹਿ ਰਹੇ ਹਾਂ ਭਾਈ ਸਾਡਾ ਮਹਿਕਮਾ ਚਲਾ ਲਓ, ਚਲਾ ਲਓ, ਨਹੀਂ।
ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ। ਉਹ ਪਤਾ ਨਹੀਂ ਸਰਕਾਰ ਦੀ ਬਦਨਾਮੀ ਕਰਾਉਣਾ ਚਾਹੁੰਦੇ ਆ, ਕੀ ਆ ਕੀ ਨਾ, ਜਾਂ ਉਹਨਾਂ ਦਾ ਪਿੱਛੇ ਪੋਲੀਟੀਕਲ ਏਜੰਡਾ ਕੀ ਆ, ਉਹ ਕਿਉਂ ਇਹ ਕਰਨਾ। ਹਾਂ, ਕੁਝ ਗਿਣਤੀ ਦੇ ਅਫਸਰ ਨੇ, ਸਰਕਾਰ ਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਆ, ਹੁਣ ਵੀ ਕਹਿੰਦੇ ਸਰਕਾਰ ਨੂੰ ਫ੍ਰੀ ਐਂਡ ਫੇਅਰ ਇਨਕੁਆਇਰੀ ਕਰਾ ਲਓ, ਤੁਹਾਨੂੰ ਪਤਾ ਲੱਗ ਜੂ ਵੀ ਇਹ ਮਹਿਕਮਾ ਡੁੱਬਦਾ ਕਿਉਂ ਜਾ ਰਿਹਾ। ਮੁਲਾਜ਼ਮ ਜਿੰਨੇ ਇੱਥੇ ਬੈਠੇ ਆ, ਕੋਈ ਘਰੋਂ ਕੱਢੇ ਵੱਢੇ ਨਹੀਂ ਹੈਗੇ, ਚੰਗੇ ਪਰਿਵਾਰਾਂ ਚੋਂ ਪੜ੍ਹ ਲਿਖ ਕੇ ਨੌਕਰੀਆਂ ਲਈਆਂ ਨੇ। ਇਹਨਾਂ ਦਾ ਸ਼ੌਂਕ ਨਹੀਂ ਵੀ ਧੁੱਪੇ ਸੜਕਾਂ 'ਤੇ ਤੁਰੇ ਫਿਰਨ। ਜੇ ਮਜਬੂਰੀ 'ਚ ਇਹਨਾਂ ਨੂੰ ਆਪਦਾ ਰੁਜ਼ਗਾਰ ਖੁੱਸਦਾ ਲੱਗਦਾ ਤਾਂ ਇੱਥੇ ਆ ਕੇ ਇਹ ਧਰਨਾ ਦੇ ਰਹੇ ਨੇ। ਸ਼ੌਂਕ ਨੂੰ ਕੋਈ ਨਹੀਂ, ਕੋਈ ਪੋਲੀਟੀਕਲੀ ਮੋਟੀਵੇਟਡ ਨਹੀਂ, ਕੋਈ ਕੁਛ ਨਹੀਂ, ਸਿਰਫ ਆਪਦੇ ਜਦੋਂ ਹੱਕ ਮਰਦੇ ਆ ਫਿਰ ਹਰ ਬੰਦਾ ਹੀ ਬੋਲਦਾ।
ਨਹੀਂ, ਤੁਹਾਨੂੰ ਹੁਣ ਚੋਣ ਪ੍ਰਚਾਰ ਚੱਲ ਰਿਹਾ ਹੈ, ਜਮਾਂ ਪੀਕ ਤੇ ਹੈ, ਉਦੋਂ ਧਰਨੇ ਉਹ ਤਾਂ ਲਾਉਣੇ ਪੈਂਦੇ ਆ ਜਦੋਂ ਕਿਸੇ ਦੀ ਗੱਲ ਨਾ ਸੁਣੀ ਜਾਵੇ।
ਬਿਲਕੁਲ ਜੀ,
ਇਸ ਤੋਂ ਪਹਿਲਾਂ ਤੁਸੀਂ ਮੁੱਖ ਮੰਤਰੀ ਪੰਜਾਬ ਤੱਕ ਆਪਦੀ ਗੱਲ ਪਹੁੰਚਾਈ ਹੈ ਜਾਂ ਤੁਹਾਡੇ ਮਹਿਕਮੇ ਦੇ ਜਿਹੜੇ ਮੰਤਰੀ ਨੇ ਜਾਂ ਤੁਹਾਡੇ ਆਗੂ ਨੇ ਉਹਨਾਂ ਤੱਕ ਗੱਲ ਪਹੁੰਚਾਈ ਹੈ ਤੁਸੀਂ ਪਹਿਲਾਂ?
ਅਸੀਂ ਬਿਲਕੁਲ ਜੀ, ਅਸੀਂ ਪਹਿਲਾਂ ਆਪਦੀ ਅਫਸਰਸ਼ਾਹੀ ਤੱਕ, ਸਾਡੇ ਜਿਹੜਾ ਅਦਾਰੇ ਦੇ ਸਰਕਾਰ ਵੱਲੋਂ ਚੇਅਰਮੈਨ ਲਾਇਆ, ਜਿਹੜੇ ਸਰਕਾਰ ਨੇ ਅਪਾਇੰਟ ਕੀਤੇ ਉਹਨਾਂ ਤੱਕ, ਉਸ ਤੋਂ ਬਾਅਦ ਜਿਹੜੇ 9 ਕੈਂਡੀਡੇਟ ਖੜੇ ਆ ਉਹਨਾਂ 9 ਚੋਂ ਸੌਰੀ 13 ਚੋਂ 9 ਕੋਲੇ ਅਸੀਂ ਸਾਡੇ ਮੁਲਾਜ਼ਮ ਮੰਗ ਪੱਤਰ ਦੇ ਕੇ ਆਏ ਹਾਂ। ਫਿਰ ਅਸੀਂ ਸੰਗਰੂਰ ਆ 25 ਅਪ੍ਰੈਲ ਨੂੰ ਧਰਨਾ ਸੀਗਾ ਸਾਡਾ, ਰੋਸ ਮਾਰਚ ਸੀ, FM ਸਾਹਿਬ ਦੀ ਕੋਠੀ ਮੰਗ ਪੱਤਰ ਦੇ ਕੇ ਆਏ ਡਿਊਟੀ ਮੈਜਿਸਟ੍ਰੇਟ ਨੂੰ, CM ਸਾਹਿਬ ਦੀ ਕੋਠੀ ਮੰਗ ਪੱਤਰ ਦੇ ਕੇ ਆਏ ਆ। ਅਸੀਂ ਲਾਸਟ ਉਹਦੇ ਕਹਿ ਕੇ ਆਏ ਵੀ ਅੱਜ ਸਾਡਾ ਲਾਸਟ ਮੰਗ ਪੱਤਰ ਆ, ਇਸ ਤੋਂ ਮਗਰੋਂ ਅਸੀਂ ਸਰਕਾਰ ਦੇ ਖਿਲਾਫ ਬੋਲਾਂਗੇ। ਤੁਸੀਂ ਇੱਕ ਇੰਟਰਸਟਿੰਗ ਜਿਹੜੀ ਚੀਜ਼ ਨੋਟ ਕਰੋ, 3 ਸਾਲ ਹੋ ਚੱਲੇ ਸਾਨੂੰ ਪੇ ਕਮਿਸ਼ਨ ਲਾਗੂ ਨਾ ਹੋਏ ਨੂੰ, ਸਰਕਾਰ ਦੇ ਖਿਲਾਫ ਅਸੀਂ ਪਹਿਲੀ ਵਾਰੀ ਬੋਲਣ ਲੱਗਿਆ। ਇਹਦਾ ਮਤਲਬ ਸਾਡੇ 'ਚ ਸਬਰ ਦੇਖੋ ਕਿੰਨਾ।
ਪ੍ਰਧਾਨ ਜੀ, ਇਹ ਥਾਲ ਕਿਉਂ ਖੜਕਾਉਣੇ ਪੈ ਗਏ ਤੁਹਾਨੂੰ ਫਿਰ ਅੱਜ?
ਇਹ ਨਾ ਜੀ, ਸਰਕਾਰ ਜਦੋਂ ਲੋੜੋਂ ਵੱਧ ਗੂੜੀ ਨੀਂਦ 'ਚ ਸੌਂ ਜੇ, ਹਾਲਾਂਕਿ ਜਿਹੜੀ ਸਰਕਾਰ ਹੁੰਦੀ ਆ ਉਹ ਆਪਣੇ ਜਿਹੜਾ ਆਪਣਾ ਸੂਬਾ ਹੁੰਦਾ ਉਹਦੀ ਪਹਿਰੇਦਾਰ ਹੁੰਦੀ ਆ, ਜਦੋਂ ਆਪਣਾ ਪਹਿਰੇਦਾਰ ਹੀ ਸੌਂ ਜੇ, ਪਹਿਲਾਂ ਇੱਕ ਦੋ ਵਾਰ ਤਾਂ ਵੈਸੇ ਆਵਾਜ਼ਾਂ ਮਾਰੀਆਂ ਘਰੇ ਜਾ ਕੇ ਆਖਿਆ ਬਾਈ ਠੀਕ ਆ, ਜਦੋਂ ਉਹਨਾਂ ਨੇ ਗੂੜੀ ਨੀਂਦ 'ਚ ਸੌਂ ਗਏ ਤਾਂ ਫਿਰ ਮਜਬੂਰੀ ਆ ਵੀ ਉਹ ਥਾਲੀਆਂ ਖੜਕਾ ਕੇ ਭਾਂਡੇ ਖੜਕਾ ਕੇ।
ਤੁਹਾਡਾ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਤੁਹਾਨੂੰ ਫਰੀਦਕੋਟ ਤੋਂ ਹੀ ਕਿਉਂ ਸ਼ੁਰੂ ਕਰਨਾ ਪਿਆ ਹੈ? ਕਿਉਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਪਹਿਲਾ ਜਿਹੜਾ ਤੁਹਾਡਾ ਸਟਾਰਟਿੰਗ ਹੈ, ਸ਼ੁਰੂਆਤ ਹੈ, ਉਹ ਫਰੀਦਕੋਟ ਤੋਂ ਕਰ ਰਹੇ ਆ। ਕਾਰਨ ਕੀ, ਫਰੀਦਕੋਟ ਤੋਂ ਕਿਉਂ ਕਰ ਰਹੇ ਹੋ?
ਇਹਦਾ ਕਾਰਨ ਇੱਕ ਆ ਜੀ, ਦੇਖੋ ਜੇ ਆਪਾਂ ਕਹਿੰਦੇ ਹਰ ਬੰਦੇ ਦੀ ਕਿਸੇ ਨਾ ਕਿਸੇ ਨਾਲ ਨੇੜਤਾ ਹੁੰਦੀ ਆ, ਜੇ CM ਸਾਹਿਬ ਨੇ ਆਪਦੇ ਮਿੱਤਰ ਨੂੰ ਸਭ ਤੋਂ ਸੇਫ ਸੀਟ ਲੱਭ ਕੇ ਦਿੱਤੀ ਆ ਪੰਜਾਬ 'ਚੋਂ, ਬਾਕੀ 12 ਨੇ ਦਿੱਤੀਆਂ, ਸਾਡੇ ਸੰਗਰੂਰ ਨਹੀਂ ਦਿੱਤੀ ਜਿੱਥੋਂ ਦੇ ਹੈਗੇ ਆ ਉਹ, ਠੀਕ ਆ, ਉਹਨਾਂ ਨੇ ਵੀ ਸੇਫ ਸੀਟ ਲੱਭ ਕੇ ਦਿੱਤੀ ਆ ਨਾ, ਵੀ ਉਹਨਾਂ ਨੇ ਨੇੜਤਾ ਦਿਖਾਈ ਆ, ਤਾਂ ਅਸੀਂ ਉਹਨਾਂ ਦੀ ਨੇੜਤਾ ਦਾ ਫਾਇਦਾ ਲੈਣਾ ਚਾਹੁੰਦੇ ਆ। ਅਸੀਂ ਇਹਨਾਂ ਕੋਲੇ ਆਏ ਵੀ ਆ ਨਿੱਜੀ ਤੌਰ ਤੇ 3 ਜਾਂ 4 ਵਾਰੀ, ਕਰਮਜੀਤ ਅਨਮੋਲ ਜੀ ਨੂੰ ਮਿਲ ਗਏ, ਉਹਨਾਂ ਦੀ ਵਾਈਫ ਨੂੰ ਮਿਲ ਗਏ, ਇਹਨਾਂ ਦੇ ਪੀਐਨ ਸਭ ਨੂੰ ਮਿਲਿਆ, ਪਰ ਜਦੋਂ ਹੱਲ ਨਹੀਂ ਹੋਇਆ ਫਿਰ ਆਖਿਆ ਵੀ ਚਲੋ ਫਿਰ CM ਸਾਹਿਬ ਜੇ ਤੁਸੀਂ ਨਹੀਂ ਸੁਣਦੇ ਫਿਰ ਅਸੀਂ ਇਸ ਲੋਟ ਆ ਜਾਂਦੇ ਹਾਂ।
ਪ੍ਰਧਾਨ ਜੀ, ਜਿਵੇਂ ਹੁਣ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤੇ ਜੇ ਮੰਨ ਲਓ ਤੁਹਾਨੂੰ ਭਰੋਸਾ ਦਿਵਾਉਂਦੇ ਆ ਵੀ ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਸੀਂ ਉਹਨਾਂ ਦੇ ਭਰੋਸੇ ਤੇ ਖਰੇ ਉਤਰੋਗੇ? ਉਮੀਦ ਕਰੋਗੇ ਵੀ ਚਲੋ ਬਾਅਦ ਦੇ ਵਿੱਚ ਗੱਲ ਕਰ ਲਾਂਗੇ? ਜਾਂ ਕਿਉਂਕਿ ਇਹ ਵੀ ਨਾਲ ਕਿਹਾ ਜਾ ਰਿਹਾ ਨਾ, ਜੇ ਸਾਡੀ ਗੱਲ ਨਹੀਂ ਸੁਣਦੇ ਤਾਂ ਹੋ ਸਕਦਾ ਸਾਨੂੰ ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰਾਂ ਨੂੰ ਘੇਰਨਾ ਵੀ ਪੈ ਜੇ।
ਬਿਲਕੁਲ ਉਹ ਮਜਬੂਰੀ ਬਣ ਸਕਦੀ ਹੈ ਜੀ। ਦੇਖੋ ਭਰੋਸੇ ਅਸੀਂ ਬਹੁਤ ਵਾਰੀ ਇਹਨਾਂ ਦੇ ਸੁਣ ਚੁੱਕੇ ਹਾਂ, ਅਸੀਂ ਭਰੋਸਿਆਂ ਤੋਂ ਨਹੀਂ ਭੱਜਦੇ, ਪਰ ਇਹ ਭਰੋਸੇ ਦੇ ਕੇ ਹਰ ਵਾਰੀ ਭੱਜਦੇ ਆ। ਇੱਕ ਵਾਰੀ
ਨਹੀਂ, ਹੁਣ ਫਿਰ ਕੋਡ ਆਫ ਕੰਡਕਟ ਹੈ, ਫਿਰ ਕਿਵੇਂ ਹੱਲ ਕਿਵੇਂ ਹੋਊ?
ਦੇਖੋ ਕੋਡ ਆਫ ਕੰਡਕਟ ਦਾ ਸਾਡੀ ਫਾਈਲ ਤੇ ਕੋਈ ਅਸਰ ਨਹੀਂ ਪੈਂਦਾ, ਪਹਿਲੀ ਗੱਲ। ਦੂਸਰੀ ਗੱਲ, ਇਲੈਕਸ਼ਨ ਕਮਿਸ਼ਨ ਨੇ ਆਖਿਆ ਵਿਆ ਵੀ ਜੇ ਕੋਈ ਫਾਈਨੈਂਸ ਦਾ ਰਿਲੇਟਡ ਮੈਟਰ ਆ ਫਾਈਨੈਂਸ਼ੀਅਲ ਤਾਂ ਸਾਡੇ ਕੋਲੇ ਭੇਜੋ ਵੀ ਅਸੀਂ ਇਹਨੂੰ ਲਾਗੂ ਕਰ ਸਕਦੇ ਕਿ ਨਹੀਂ। ਅਸੀਂ ਇਹਨਾਂ ਕੋਲ ਮੰਗ ਹੀ ਇਹ ਕਰ ਰਹੇ ਹਾਂ ਵੀ ਲਾਗੂ ਨਾ ਕਰੋ, ਤੁਸੀਂ ਇਹ ਤਾਂ ਕਰੋ ਆਪਦੇ ਮੈਨੂੰ ਅਪਰੂਵ ਕਰਕੇ ECI ਨੂੰ ਭੇਜ ਦਿਓ ਵੀ ਦੱਸੋ ਸਾਨੂੰ ਸੇਧ ਦਿੱਤੀ ਜਾਵੇ ਅਸੀਂ ਲਾਗੂ ਕਰ ਸਕਦੇ ਹਾਂ ਕਿ ਨਹੀਂ। ਉਹ ਵੀ ਨਹੀਂ ਕਰ ਰਹੇ ਜੀ।
ਤੁਸੀਂ ਕੀ ਕਹਿਣਾ?
ਅਸੀਂ ਇਹੋ ਕਹਿਣਾ ਕਹਿੰਦੇ, ਸੁੱਤੀ ਹੋਈ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ। ਮੁਲਾਜ਼ਮਾਂ ਦੇ ਹੱਕਾਂ ਨੂੰ ਜਿਹੜਾ ਹੈ ਕਿ ਡਾਕਾ ਵੱਜ ਰਿਹਾ ਆ। ਸਾਰੇ ਅਦਾਰਿਆਂ ਦੇ ਵਿੱਚ ਪੇ ਕਮਿਸ਼ਨ ਜਿਹੜਾ ਲਾਗੂ ਹੋ ਚੁੱਕਾ ਆ। ਕਿਸਾਨੀ ਕਰਜ਼ੇ ਜਿਹੜੇ 4 ਸਾਲ ਤੋਂ ਬੰਦ ਨੇ, ਉਹਨੂੰ ਚਾਲੂ ਕਰਾਇਆ ਜਾਵੇ। ਮੈਨੇਜਮੈਂਟ ਨੇ ਵੇਖੋ ਜੀ, ਸਾਡੇ ਕੁਝ ਅਫਸਰ ਜਿਹੜੇ ਉੱਤੇ ਬੈਠੇ ਆ, ਅਫਸਰਾਂ ਨੇ 4 ਸਾਲ ਤੋਂ ਆਪਣੇ ਮੁੱਖ ਦਫ਼ਤਰ ਨੂੰ ਤਾਲਾ ਮਾਰ ਕੇ ਰੱਖਿਆ ਆ, ਜਾਣੀ ਕਿ ਕਿਸਾਨੀ ਕਰਜ਼ੇ ਜਾਂ ਕੁਝ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨੂੰ ਬੰਦ ਕੀਤਾ ਹੋਇਆ ਆ। ਅਸੀਂ ਸਿਰਫ ਇੱਕ ਅਜੇ 15 ਤਰੀਕ ਤੋਂ ਹੀ ਤਾਲਾ ਬਾਹਰੋਂ ਮਾਰਿਆ ਤੇ ਉਹ ਪਿੱਟ ਉੱਠੇ ਆ। ਕੱਲ ਵੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ, ਪਰ ਨਤੀਜਾ ਕੋਈ ਨਹੀਂ ਨਿਕਲਿਆ। ਅੱਜ ਅਸੀਂ ਪੰਜਾਬ ਸਰਕਾਰ ਨੂੰ ਜਗਾਉਣ ਆ ਗਏ ਆ। ਕਰਮਜੀਤ ਅਨਮੋਲ ਜਿਹੜਾ ਕਿ ਉਹਨਾਂ ਦਾ ਨਿੱਜੀ ਸਾਥੀ ਆ, ਉਹਦੇ ਰਾਹੀਂ ਉਹਨੂੰ ਹੀ ਜਗਾਉਣ ਆਏ ਆ ਪੰਜਾਬ ਸਰਕਾਰ ਨੂੰ ਵੀ ਸਾਡੀਆਂ ਜਿਹੜੀਆਂ ਬਣਦੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ, ਨਹੀਂ ਤੇ ਇਹ ਤੋਂ ਜ਼ਿਆਦਾ ਹੋਰ ਸੰਘਰਸ਼ ਦਾ ਵਿਰੋਧ ਕਰਨਾ ਪਊਗਾ। ਅਸੀਂ ਹਰ ਸੀਟ ਤੇ ਜਾ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਪੰਜਾਬ ਸਰਕਾਰ ਜਾਗੀ ਨਾ।
ਮੰਨ ਲਓ ਤੁਹਾਨੂੰ ਕਾਲ ਆ ਜਾਂਦੀ ਹੈ, ਅੱਜ ਨਹੀਂ ਤਾਂ ਕੱਲ੍ਹ ਨੂੰ ਆ ਜਾਂਦੀ ਵੀ ਰੁਕੋ ਤੁਸੀਂ, ਕੋਈ ਗੱਲ ਨਹੀਂ, ਸਾਡੇ ਤੇ ਭਰੋਸਾ ਕਰੋ, ਤੁਹਾਡੇ ਹੱਲ ਕਰਾਂਗੇ।
ਭਰੋਸੇ ਤੇ ਨਹੀਂ, ਭਰੋਸਾ ਜੇ ਜੋ ਵੀ ਕਹੀ ਜਾਣ, ਭਰੋਸੇ ਅਸੀਂ ਅੱਗੇ ਬੜੇ ਇਹਨਾਂ ਦੇ ਲੈ ਚੁੱਕੇ ਆ। ਭਰੋਸੇ ਤੇ ਨਹੀਂ ਉੱਠਣ ਵਾਲੇ। ਸਾਨੂੰ ਕੁਝ ਨਾ ਕੁਝ ਹੱਥ ਲਿਖਤੀ ਸਾਨੂੰ ਕੁਝ ਨਾ ਕੁਝ ਦੇਣ, ਫਿਰ ਉਸ ਤਰੀਕੇ ਨਾਲ ਆਪਣਾ ਆਪਣੀ ਕੋਰ ਕਮੇਟੀ ਦੇ ਵਿੱਚ ਵਿਚਾਰ ਕਰਕੇ ਫਿਰ ਹੀ ਫੈਸਲਾ ਲਵਾਂਗੇ।
ਤਾਂ ਇੱਧਰ ਮਹਿਲਾਵਾਂ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੈ, ਕਿਉਂਕਿ ਆਪਦੀਆਂ ਰਸੋਈਆਂ ਦੇ ਵਿੱਚ ਤਾਂ ਇਹਨਾਂ ਨੂੰ ਜ਼ਰੂਰ ਜਿਹੜੇ ਭਾਂਡੇ ਖੜਕਾਉਣੇ ਪੈਂਦੇ ਆ, ਪਰ ਅੱਜ ਇੱਥੇ ਰੋਸ ਪ੍ਰਦਰਸ਼ਨ ਦੇ ਵਿੱਚ ਇਹਨਾਂ ਨੂੰ ਜਿਹੜੇ ਥਾਲ ਖੜਕਾਉਣੇ ਪੈ ਗਏ। ਕੀ ਕਹਿਣਾ ਚਾਹੋਗੇ?
ਸਰ, ਸਾਡੀ ਮੁੱਖ ਮੰਗ ਤਾਂ ਛੇਵਾਂ ਪੇ ਕਮਿਸ਼ਨ ਹੀ ਹੈ ਅਤੇ ਜਿਹੜੀ ਐਡਵਾਂਸਮੈਂਟ ਬੰਦ ਹੈ 4 ਸਾਲਾਂ ਤੋਂ, ਉਸ ਰਿਗਾਰਡਿੰਗ ਅਸੀਂ ਇੱਥੇ ਮੰਗਾਂ ਪੂਰੀ ਕਰਾਉਣ ਆਏ ਹਾਂ।
ਫਰੀਦਕੋਟ ਦੇ ਵਿੱਚ ਪਹੁੰਚੇ ਆ, ਦੂਜੇ ਪਾਸੇ ਚੋਣ ਪ੍ਰਚਾਰ ਚੱਲ ਰਿਹਾ, ਤਾਂ ਅੱਜ ਲੋੜ ਕੀ ਪੈ ਗਈ ਹੈ ਤੁਹਾਨੂੰ ਇੱਥੇ ਥਾਲ ਖੜਕਾਉਣ ਦੀ, ਕਿਉਂਕਿ ਪੂਰੇ ਪੰਜਾਬ ਦੇ ਜਿਹੜੇ ਮੁਲਾਜ਼ਮ ਇੱਥੇ ਇਕੱਠੇ ਹੋਏ ਆ ਫਰੀਦਕੋਟ 'ਚ?
ਸਰ, ਸਾਡੀ ਮੰਗਾਂ ਨੇ ਜਿਹੜੀ ਹੁਣ ਤੱਕ ਪੂਰੀ ਨਹੀਂ ਹੋ ਰਹੀਆਂ। ਅਸੀਂ ਕਾਫੀ ਟਾਈਮ ਤੋਂ ਮੰਗ ਰਹੇ ਹਾਂ, ਪਰ ਸਾਨੂੰ ਕੋਈ ਵੀ ਉਮੀਦ ਨਹੀਂ ਦਿਖਦੀ, ਨਜ਼ਰ ਆ ਰਹੀ।
'ਚ ਲੱਗ ਗਿਆ, ਸਾਰੇ ਵਿਭਾਗਾਂ 'ਚ ਲਾਗੂ ਹੋ ਗਿਆ, ਬਟ ਸਿਰਫ ਸਾਡਾ ਹੀ ਡਿਪਾਰਟਮੈਂਟ ਹੈ ਜਿਸ 'ਚ ਨਹੀਂ ਇੰਪਲੀਮੈਂਟ ਹੋਇਆ।
ਜੇ ਮੰਨ ਲਓ ਸਰਕਾਰ ਭਰੋਸਾ ਦਵਾ ਦਿੰਦੀ ਹੈ, ਕਹਿ ਦਿੰਦੀ ਹੈ ਵੀ ਰੁਕ ਜਾਓ, ਆਹ ਚੋਣਾਂ ਦੇ ਇਲੈਕਸ਼ਨ ਤੋਂ ਬਾਅਦ ਤੁਹਾਡੇ ਹੱਲ ਕਰ ਦਿਆਂਗੇ,
ਨਹੀਂ ਸਰ, ਆਪਾਂ ਤਦ ਤੱਕ ਸਟ੍ਰਾਈਕ 'ਤੇ ਹੀ ਰਵਾਂਗੇ ਜਦ ਤੱਕ ਨਹੀਂ ਇੰਪਲੀਮੈਂਟ ਹੁੰਦਾ।
ਹੁਣ ਅਗਲਾ ਪ੍ਰੋਸੈਸ ਕਿਸ ਤਰੀਕੇ ਦਾ ਹੈ?
ਸਰ, ਉਹ ਤਾਂ ਸਾਡੇ ਯੂਨੀਅਨ ਲੀਡਰਸ ਹੀ ਦੱਸਣਗੇ। ਆਪਾਂ
ਹੋ ਸਕਦਾ ਤੁਹਾਨੂੰ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾ ਕੇ ਉਮੀਦਵਾਰਾਂ ਨੂੰ ਘੇਰਨਾ ਪੈ ਸਕਦਾ।
ਆਪਾਂ ਨਾਲ ਆ ਸਰ, ਸਾਰੇ ਸਟਾਫ ਦੇ ਨਾਲ, ਯੂਨੀਅਨ ਦੇ ਨਾਲ ਹੈਗੇ ਆ।
ਤਾਂ ਸੁਣਿਆ ਤੁਸੀਂ ਜਿਹੜੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ, ਤਾਂ ਇਹਨਾਂ ਦੇ ਪੰਜਾਬ ਦੇ ਪ੍ਰਧਾਨ ਨੇ ਜਿਹੜੇ ਉਹਨਾਂ ਨੇ ਇੱਕ ਇੱਕ ਜਿਹੜੀ ਬਰੀਕੀ ਦੇ ਨਾਲ ਜਿਹੜੀ ਆਪਦੀ ਮੰਗ ਰੱਖਤੀ ਹੈ ਸਰਕਾਰ ਦੇ ਸਾਹਮਣੇ। ਇਹਨਾਂ ਦਾ ਕਹਿਣਾ ਹੈ ਕਿ ਬਹੁਤ ਵਾਰੀ ਅਸੀਂ ਪੰਜਾਬ ਸਰਕਾਰ ਕੋਲੇ, ਮੁੱਖ ਮੰਤਰੀ ਪੰਜਾਬ ਕੋਲੇ, ਆਪਦੇ ਜਿਹੜੇ ਮਹਿਕਮੇ ਦੇ ਮੰਤਰੀ ਉਹਨਾਂ ਕੋਲੇ ਜਾਂ ਆਪਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਕੋਲੇ ਪਹੁੰਚ ਕੀਤੀ ਹੈ, ਪਰ ਹਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ। ਤਾਂ ਕਿਤੇ ਨਾ ਕਿਤੇ ਵੱਡਾ ਸਵਾਲ ਇਹਨਾਂ ਨੇ ਖੜਾ ਇਹ ਵੀ ਕੀਤਾ ਕਿ ਦਾਲ ਦੇ ਵਿੱਚ ਕਾਲਾ ਹੈ, ਮਤਲਬ ਕਿ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਅਫਸਰ ਹੈ ਉਹ ਹੀ ਮਿਲੇ ਹੋਏ ਨੇ, ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਨਹੀਂ ਹੁੰਦੀ। ਜੇਕਰ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਤਾਂ ਤਾਂ ਵੀ ਸਾਡੀਆਂ ਮੰਗਾਂ ਦਾ ਹੱਲ ਹੋ ਸਕਦਾ ਹੈ। ਦੇਖਦੇ ਹਾਂ, ਇੱਕ ਪਾਸੇ ਚੋਣ ਪ੍ਰਚਾਰ ਚੱਲ ਰਿਹਾ ਹੈ, ਇੱਕ ਪਾਸੇ ਜਿਹੜੇ ਰੋਸ ਪ੍ਰਦਰਸ਼ਨ ਚੱਲ ਰਹੇ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਨਿੱਜੀ ਸਾਥੀ ਨੇ ਕਰਮਜੀਤ ਅਨਮੋਲ, ਤਾਂ ਉਸ ਦੇ ਲੋਕ ਸਭਾ ਹਲਕੇ ਤੋਂ ਅੱਜ ਇਹਨਾਂ ਨੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਤਾਂ ਇਸ ਦਾ ਮੈਸੇਜ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਪਹੁੰਚਦਾ ਹੈ? ਹਾਲਾਂਕਿ ਇਹਨਾਂ ਨੇ ਕਿਹਾ ਕਿ ਅਸੀਂ ਭਰੋਸੇ ਭਰਾਸੇ ਦੇ ਕਿਸੇ ਤੇ ਨਹੀਂ ਖੜਨਾ ਹੈਗਾ, ਸਾਡੇ ਹੱਲ ਹੋਣਗੇ ਤਾਂ ਫੇਰ ਹੀ ਅਸੀਂ ਜਿਹੜਾ ਇਹ ਰੋਸ ਪ੍ਰਦਰਸ਼ਨ ਖਤਮ ਕਰਾਂਗੇ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਰੋਸ ਪ੍ਰਦਰਸ਼ਨ ਤਿੱਖਾ ਹੋਊਗਾ ਜਾਂ ਕਿਤੇ ਨਾ ਕਿਤੇ ਇਹ ਸਟਾਪ ਹੋਊਗਾ, ਇਹਨਾਂ ਦੇ ਹੱਲ ਹੋ ਜਾਣਗੇ। Gurjeet Singh Ramana, D5 channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਸ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।